Canada ਦੇ ਵਿੱਚ ਅਗਲੀ ਖਬਰ ਜਿਹੜੀ ਆ, ਉਹ ਇਹ ਆ ਕਿ ਸਿੰਗਲ ਯੂਜ਼ ਪਲਾਸਟਿਕ ਬੈਨ ਦੇ ਸੰਬੰਧੀ ਗੱਲਬਾਤ ਚੱਲ ਰਹੀ ਆ ਤੇ ਵੱਖ-ਵੱਖ ਸ਼ਹਿਰਾਂ ਨੇ ਜਾਂ ਉਹਨਾਂ ਨੇ ਆਪਣੀ ਇਹਨੂੰ ਜਿਹੜੀ ਸਿੰਗਲ ਯੂਜ਼ ਪਲਾਸਟਿਕ ਆ, ਇਹਨੂੰ ਘਟਾਉਣ ਦੇ ਲਈ ਵੱਖਰੇ ਵੱਖਰੇ ਤਰੀਕੇ ਅਪਣਾਏ ਆ। ਜਿਹੜੀ ਗਲੋਬਲ ਪਲਾਸਟਿਕ ਕੰਸੰਪਸ਼ਨ ਆ, ਉਹ 4 ਗੁਣਾ ਹੋ ਗਈ ਆ ਪਿਛਲੇ 30 ਸਾਲਾਂ ਦੇ ਵਿੱਚ ਤੇ ਇਹਦੇ ਵਿੱਚੋਂ ਜਿਹੜੀ ਸਿਰਫ 9% ਆ ਜਿੰਨੀ ਪਲਾਸਟਿਕ ਯੂਜ਼ ਹੁੰਦੀ, ਉਹ ਰੀਸਾਈਕਲ ਕੀਤੀ ਜਾ ਸਕਦੀ ਆ, ਬਾਕੀ ਰੀਸਾਈਕਲ ਹੀ ਨਹੀਂ ਹੁੰਦੀ। ਸੋ ਈਵਨ Canada ਦੇ ਵਿੱਚ ਵੀ ਬਾਕੀ ਜਿਹੜੀ ਆ, ਉਹ ਲੈਂਡਫਿਲ ਦੇ ਵਿੱਚ ਜਾਂਦੀ ਆ ਜਾਂ ਫਿਰ ਤੁਹਾਨੂੰ ਪਤਾ ਕਿ ਉਹ ਕੂੜੇ ਕਰਕਟ ਦੇ ਵਿੱਚ ਚਲੀ ਜਾਂਦੀ ਆ। ਸੋ ਜਿਹੜਾ ਬੈਨ ਕੀਤਾ ਇਹਨਾਂ ਨੇ 6 ਆਪਣੀ ਕਿਸਮ ਦੀਆਂ ਸਿੰਗਲ ਯੂਜ਼ ਪਲਾਸਟਿਕ ਆਈਟਮਸ ਦੇ ਉੱਤੇ, ਉਹਦੇ ਲੀਗਲ ਸੈਟਬੈਕ ਵੀ ਆਏ ਆ। ਰਿਸਰਚਰਸ ਇਹ ਕਹਿੰਦੇ ਆ ਕਿ ਜਿਹੜੀ ਕੁਝ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਸਟੱਡੀਜ਼ ਕੀਤੀਆਂ ਗਈਆਂ ਸਸਟੇਨੇਬਿਲਿਟੀ ਜਿਹੜੀ ਫੂਡ ਸਰਵਿਸ ਆਪਰੇਸ਼ਨਸ ਦੇ ਵਿੱਚ, ਉਹ ਕਹਿੰਦੇ ਆ ਕਿ ਰੀਸਾਈਕਲਿੰਗ ਓਨੀ ਜ਼ਿਆਦਾ ਨਹੀਂ ਹੋ ਰਹੀ ਇਹਦੇ ਵਿੱਚ ਜਿੰਨੀ ਹੋਣੀ ਚਾਹੀਦੀ ਆ। ਲੋਕਲ ਜਿਹੜੀਆਂ ਗਵਰਨਮੈਂਟ ਨੇ, ਉਹ ਇਹਦੇ ਵਿੱਚ ਕੋਸ਼ਿਸ਼ ਕਰ ਰਹੀਆਂ ਕਿ ਪਲਾਸਟਿਕ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘਟਾਇਆ ਜਾ ਸਕੇ। ਜਿੱਦਾਂ ਮੌਂਟਰੀਅਲ ਆ ਜਾਂ ਅਲਬਰਟਾ ਦੇ ਵਿੱਚ ਬੈਂਫ ਆ, ਉਹ ਇਸ ਪਾਸੇ ਜ਼ਿਆਦਾ ਧਿਆਨ ਦੇ ਰਹੇ ਆ ਤੇ ਕਾਮਯਾਬੀ ਇਸ ਪਾਸੇ ਬਾਕੀਆਂ ਨਾਲੋਂ ਜ਼ਿਆਦਾ ਹੋਏ ਆ। ਜਿਵੇਂ ਕੈਲਗਰੀ ਆ, ਵੈਨਕੂਵਰ ਆ, ਉੱਥੇ ਸੈਟਬੈਕਸ ਹੋਏ ਆ ਇਸ ਚੀਜ਼ ਦੇ, ਲੋਕਾਂ ਨੇ ਵਿਰੋਧ ਕੀਤਾ, ਈਵਨ ਕੁਝ ਜਿਹੜੀਆਂ ਪਾਲਿਸੀਜ਼ ਆ, ਉਹਨਾਂ ਨੂੰ ਮਤਲਬ ਰੀਪੀਲ ਵੀ ਕਰਨਾ ਪਿਆ ਹੈ। ਸੋ ਇਹ ਇੱਕ ਵੱਡਾ ਇੱਥੇ ਜਿਹੜੀਆਂ ਹੁਣ ਮਿਊਨਿਸਪਲ ਬੈਨ ਆ ਕੁਝ ਥਾਵਾਂ ਦੇ ਉੱਤੇ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ, ਜਿਹੜੇ ਇੰਡੀਵਿਜੂਅਲ ਸਿਟੀਜ਼ ਨੇ, ਟਾਊਨਸ ਨੇ, ਉਹ ਪਿੱਛੇ ਆ ਇਹਨਾਂ ਐਫਰਟਸ ਦੇ ਸਿੰਗਲ ਯੂਜ਼ ਪਲਾਸਟਿਕ ਬੈਨ ਦੇ। ਅਪ੍ਰੈਲ 2007 ਨੂੰ ਲੀਫ ਰੈਪਿਡਸ, ਉੱਥੇ ਜਿਹੜਾ ਇਹ ਪਹਿਲੀ ਮਿਊਨਿਸਪੈਲਿਟੀ ਸੀਗੀ ਨਾਰਥ ਅਮਰੀਕਾ ਦੇ ਵਿੱਚ ਜਿਹਨੇ ਬੈਨ ਕੀਤੇ ਪਲਾਸਟਿਕ ਬੈਗਸ ਨੂੰ। ਬਹੁਤ ਸਾਰੇ ਹੋਰ ਸੀਗੇ ਇੱਥੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਇਹਨੂੰ ਫੋਲੋ ਕੀਤਾ। ਮਿਊਨਿਸਪਲ ਜਿਹੜੀ ਗਵਰਨਮੈਂਟ ਆ, ਟਿਪੀਕਲੀ ਉਹ ਜ਼ਿੰਮੇਵਾਰ ਹੁੰਦੀ ਆ ਕਿ ਲੋਕਲ ਵੇਸਟ ਜਾਂ ਰੀਸਾਈਕਲਿੰਗ ਦੇ ਨਾਲ ਉਹਨਾਂ ਨੇ ਡੀਲ ਕਰਨਾ ਹੈ ਤੇ ਇੰਪੈਕਟ ਇਹਨਾਂ ਆਪਰੇਸ਼ਨ ਦਾ ਸਿੱਧਾ ਉਹਨਾਂ ਦੇ ਬਜਟ ਦੇ ਉੱਤੇ ਪੈਣਾ ਹੈ। ਸੋ ਇਹਦੇ ਵਿੱਚ ਇਹ ਆ ਕਿ ਜਿਹੜੀ ਬਹੁਤੀ ਸਿੰਗਲ ਯੂਜ਼ ਪਲਾਸਟਿਕ ਰੈਗੂਲੇਸ਼ਨਸ ਨੇ Canada ਦੇ ਵਿੱਚ, ਉਹ ਲੋਕਲ ਨੇ ਤੇ ਬਹੁਤੇ ਜਿਹੜੇ ਨੇ ਉਹ ਫਿਰ ਜਿਹੜੀਆਂ ਬਹੁਤ ਵੱਖਰੀਆਂ ਵੱਖਰੀਆਂ ਸਟ੍ਰੈਟਜੀਜ਼ ਯੂਜ਼ ਕਰ ਰਹੇ ਆ। ਮੌਂਟਰੀਅਲ ਨੇ ਇੱਕ ਵੱਡੀ ਰੇਂਜ ਜਿਹੜੀ ਹੈ ਸਿੰਗਲ ਯੂਜ਼ ਪਲਾਸਟਿਕ ਦੀ ਮਾਰਚ 23 ਦੇ ਵਿੱਚ ਬੈਨ ਕਰ ਦਿੱਤੀ ਸੀ। ਸਿਟੀ ਨੇ ਇਹ ਕਿਹਾ ਸੀ ਕਿ ਜਿਹੜੀ ਜ਼ਿਆਦਾ ਪਬਲਿਕ ਟਰੈਸ਼ ਕੈਨਜ਼ ਆ, ਉਹ ਦਿੱਤੇ ਜਿੰਨੇ ਦੇ ਸਕਦੇ ਸੀ। ਪਲਾਸਟਿਕ ਯੂਜ਼ ਵੱਧਦੀ ਗਈ ਤੇ ਇਹਦੇ ਤੋਂ ਬਾਅਦ ਇਹਨਾਂ ਨੇ ਜਿਹੜੇ ਇਸ ਚੀਜ਼ ਨੂੰ ਜਿਹੜਾ ਕਮੇਟੀ ਬਣਾਈ ਇਕੋਲੋਜੀਕਲ ਟਰਾਂਜੀਸ਼ਨ ਦੀ ਤੇ ਫਿਰ ਜਿਹੜਾ ਇਹ ਕੰਮਕਾਰ ਕੀਤਾ ਗਿਆ। ਸਿਟੀ ਦਾ ਜਿਹੜਾ ਨਿਯਮ ਆ, ਉਹਦੇ ਵਿੱਚ ਸਾਰੀਆਂ plastics, cups, stir sticks, straws, on site consumption utensils, ਜਿਹੜੀ ਪਲਾਸਟਿਕ ਯੂਟੈਂਸਲਸ ਡਿਲੀਵਰੀ ਤੇ ਟੇਕ ਆਊਟ ਦੇ ਉੱਤੇ, ਤੇ ਜਿਹੜੇ ਪੋਲੀਸਟਾਇਰੀਨ ਜਿਹੜੀ ਪਲੇਟਸ ਹੈਗੀਆਂ ਉਹ, ਕੰਟੇਨਰਸ, ਟਰੇਜ਼, ਲਿਡਸ, ਹਰ ਇੱਕ ਥਾਂ ਦੇ ਉੱਤੇ ਕੁਝ ਐਕਸੈਪਸ਼ਨਸ ਦੇ ਨਾਲ ਜਿਹੜੇ ਆ ਉਹਨਾਂ ਨੂੰ ਬੈਨ ਕਰ ਦਿੱਤਾ। ਸੋ ਉਹਦੇ ਤੋਂ ਲੈ ਕੇ ਹੁਣ ਤੱਕ ਇਹ ਤਬਦੀਲੀ ਹੋ ਰਹੀ ਆ। ਜਿੱਥੇ ਦੁਨੀਆ ਦੇ ਵਿੱਚ ਕਿਹਾ ਜਾ ਰਿਹਾ ਕਿ ਇਹਨੂੰ ਬੰਦ ਕਰ ਦੇਣਾ ਚਾਹੀਦਾ, ਉੱਥੇ ਸਿਟੀਜ਼ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੇ ਆ, ਲੋਕ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੇ ਆ। ਜਿਹੜੀ ਮਾਈਕਰੋ ਪਲਾਸਟਿਕ ਆ, ਕੋਈ ਮਤਲਬ ਨਹੀਂ ਹੈ ਕਿ ਤੁਸੀਂ ਪਲਾਸਟਿਕ ਦੀਆਂ ਚੀਜ਼ਾਂ ਦੇ ਵਿੱਚ ਪਾ ਕੇ ਆਪਣੇ ਕਿਚਨ ਦੇ ਵਿੱਚ ਸਮਾਨ ਸਟੋਰ ਕਰਦੇ ਆ, ਤੁਸੀਂ ਉਹਦੇ ਚ ਮਾਈਕਰੋ 'ਚ ਗਰਮ ਕਰਦੇ ਆ। ਹਰ ਇੱਕ ਥਾਂ ਦੇ ਉੱਤੇ ਬੱਚਿਆਂ ਦੇ ਪੀਣ ਵਾਲੇ ਦੁੱਧ ਤੱਕ ਮਾਈਕਰੋ ਪਲਾਸਟਿਕ ਪਾਈ ਜਾ ਰਹੀ ਹੈ। ਤਾਂ ਜਿਹੜੀ ਸਿਟੀਜ਼ ਨੇ ਇਹਨੂੰ ਘਟਾਉਣ ਦਾ ਯਤਨ ਕਰ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।